ਸਿਵਲ ਹਸਪਤਾਲ ਗੁਰਦਾਸਪੁਰ ਵਿੱਚ ਮਰੀਜ਼ਾਂ ਦੇ ਕਮਰਿਆਂ ਦੇ ਨਹੀਂ ਚੱਲ ਰਹੇ ਏਸੀ, ਮਰੀਜ਼ ਹੋ ਰਹੇ ਪਰੇਸ਼ਾਨ, ਕਿਹਾ ਨਹੀਂ ਮਿਲ ਰਹੀ ਸਸਤੀ ਦਵਾਈ। ਸਿਵਲ ਹਸਪਤਾਲ ਵਿੱਚ ਮਰੀਜ਼ਾਂ ਨੂੰ ਦਿੱਤੀ ਜਾ ਰਹੀ ਬਿਹਤਰ ਸਿਹਤ ਸਹੂਲਤਾਂ ਦੇ ਪੰਜਾਬ ਸਰਕਾਰ ਦੇ ਦਾਅਵੇ ਖੋਖਲੇ ਸਾਬਿਤ ਹੁੰਦੇ ਨਜ਼ਰ ਆ ਰਹੇ ਹਨ। ਗੁਰਦਾਸਪੁਰ ਵਿੱਚ ਸਿਵਲ ਹਸਪਤਾਲ ਵਿੱਚ ਮਰੀਜ਼ਾਂ ਨੂੰ ਨਾ ਤਾਂ ਸਸਤੀ ਦਵਾਈ ਮਿਲ ਰਹੀ ਹੈ ਤੇ ਨਾ ਹੀ ਮਰੀਜ਼ਾਂ ਦੇ ਕਮਰਿਆਂ ਵਿੱਚ ਲੱਗੇ ਏਸੀ ਚੱਲ ਰਹੇ ਹਨ। ਡਾਕਟਰਾਂ ਦੇ ਕਮਰੇ ਵਿੱਚ ਲੱਗੇ ਸਾਰੇ ਏਸੀ ਚੱਲ ਰਹੇ ਹਨ, ਪਰ ਮਰੀਜ਼ਾਂ ਦੇ ਕਮਰੇ ਵਿੱਚ ਲੱਗੇ ਸਾਰੇ ਏਸੀ ਬੰਦ ਹਨ, ਜਿਸ ਦੇ ਚਲਦਿਆਂ ਮਰੀਜ਼ਾਂ ਦਾ ਗਰਮੀ ਵਿੱਚ ਬੁਰਾ ਹਾਲ ਹੈ। ਮਰੀਜ਼ਾਂ ਨੇ ਕਿਹਾ ਹੈ ਕਿ ਨਾ ਤਾਂ ਡਾਕਟਰ ਸਾਨੂੰ ਚੈੱਕ ਕਰਨ ਲਈ ਆਉਂਦੇ ਹਨ ਤੇ ਨਾ ਹੀ ਉਹਨਾਂ ਨੂੰ ਹਸਪਤਾਲ ਤੋਂ ਸਸਤੀ ਦਵਾਈ ਮਿਲ ਰਹੀ ਹੈ, ਜਿਸ ਦੇ ਚਲਦੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਸਿਵਲ ਹਸਪਤਾਲ ਵਿੱਚ ਸਿਰਫ ਮਰੀਜ਼ਾਂ ਦੀ ਖੱਜਲ ਖੁਆਰੀ ਹੋ ਰਹੀ ਹੈ।
ਮੇਰਾ ਨਾਮ ਪਰਮਿੰਦਰ ਸਿੰਘ ਆ ਭਾਜੀ। ਬਿਲਕੁਲ ਪੂਅਰ ਸਰਵਿਸ ਹੈ ਇੱਥੇ, ਕੋਈ ਸਹੂਲਤ ਨਹੀਂ ਹੈਗੀ, ਹਰ ਚੀਜ਼ ਵਾਸਤੇ ਪੈਸਾ ਮੰਗਦੇ ਆ। ਆਹ ਮੇਰੇ ਸਹੁਰਾ ਸਾਹਿਬ ਹੈ, ਪਿਛਲੇ ਮੰਗਲਵਾਰ ਤੋਂ ਐਡਮਿਟ ਹੈ, ਅੱਜ ਅੱਠ ਦਿਨ ਹੋ ਗਏ ਨੇ। ਐਕਸਰਾ ਕਰਾਉਣ ਦਾ ਛੇ ਹਜ਼ਾਰ ਰੁਪਇਆ ਮੰਗਦੇ ਸੀ, ਕਹਿੰਦੇ ਪੇਪਰ ਨਹੀਂ ਹੈਗਾ, ਪੈਸੇ ਪਾ ਕੇ ਐਕਸਰੇ ਦਾ ਪੇਪਰ ਲੈ ਕੇ ਆਓ। ਸਫਾਈ ਕਰਮਚਾਰੀ ਹੈ ਜਿਹੜੀ ਇਹਨਾਂ ਦੀ, ਮਰੀਜ਼ਾਂ ਦੇ ਗਲ ਪੈ ਜਾਂਦੀ ਹੈ, ਗਾਲਾਂ ਕੱਢਦੀ ਹੈ, ਤੁਸੀਂ ਗੰਦ ਪਾਉਂਦੇ ਹੋ। ਸਫਾਈ ਕਿਹਨੇ ਕਰਨੀ ਹੈ? ਸਫਾਈ ਕਰਮਚਾਰੀ ਨੇ ਕਰਨੀ ਹੈ ਨਾ, ਉਹ ਗਲ ਪੈ ਜਾਂਦੀ ਹੈ। ਬਾਥਰੂਮ ਜਾ ਕੇ ਦੇਖੋ ਤੁਸੀਂ, ਦੋ ਮਿੰਟ ਲਈ ਖੜ੍ਹ ਨਹੀਂ ਸਕਦੇ ਉੱਥੇ। ਚਾਰ ਪੰਜ ਦਿਨ ਪਹਿਲਾਂ ਇੱਥੇ ਇੱਕ ਪੇਸ਼ੈਂਟ ਸੀਗਾ ਵਿਚਾਰਾ, ਉਹਦਾ ਦੋ ਦਿਨ ਪਾਣੀ ਬੰਦ ਕਰਤਾ, ਉਹ ਬਾਥਰੂਮ 'ਚ ਡਿੱਗ ਕੇ ਡੈਥ ਹੋ ਗਈ। ਵਿਚਾਰੇ ਦੇ ਛੋਟੇ ਛੋਟੇ ਦੋ ਬੱਚੇ ਹੈ, ਨਾ ਉਹਦੇ ਅੱਗੇ ਨਾ ਪਿੱਛੇ। ਇਹੋ ਜਿਹੇ ਤਾਂ ਹਾਲਾਤ ਹੈ ਇੱਥੇ। ਕੋਈ ਮੈਡਮ ਨਹੀਂ ਆਉਂਦੀ ਇੱਥੇ, ਕੋਈ ਸੀਨੀਅਰ ਡਾਕਟਰ ਨਹੀਂ ਆਉਂਦਾ। ਜਿਹੜੀਆਂ ਕੁੜੀਆਂ ਵਿਚਾਰੀਆਂ ਟ੍ਰੇਨਿੰਗ 'ਤੇ ਨੇ, ਉਹ ਨੀਡਲ ਲਾਉਣ ਆਉਂਦੀਆਂ ਨੇ, ਨਾ ਉਹਨਾਂ ਕੋਲ ਨੀਡਲ ਲੱਗਦੀ ਹੈ, ਫਿਰ ਥੱਲਿਓਂ ਕਿਸੇ ਨੂੰ ਬੁਲਾ ਕੇ ਲਿਆਉਣਾ ਪੈਂਦਾ, ਫਿਰ ਉਹਨੂੰ ਸੌ ਪੰਜਾਹ ਰੁਪਈਆ ਦਿਓ ਤਾਂ ਨੀਡਲ ਲਵਾਉਣੀ ਪੈਂਦੀ ਹੈ। ਇਹੋ ਜਿਹੇ ਹਾਲਾਤ ਹੈ ਇੱਥੇ। ਕੀ ਸਹੂਲਤ ਦੇ ਰਹੀ ਹੈ ਪੰਜਾਬ ਸਰਕਾਰ? ਬਿਲਕੁਲ ਨਹੀਂ ਦੇ ਰਹੀ, ਕੋਈ ਸਹੂਲਤ ਨਹੀਂ। ਦਵਾਈਆਂ ਬਾਹਰੋਂ ਲਿਆਉਣੀਆਂ ਪੈਂਦੀਆਂ ਨੇ, ਲਿਖ ਕੇ ਦੇ ਦਿੰਦੇ ਦਵਾਈਆਂ ਬਾਹਰੋਂ ਲੈ ਕੇ ਆਓ ਜੀ।
ਪੰਜਾਬ ਸਰਕਾਰ ਵੱਲੋਂ ਕਿਹਾ ਕਿ ਦਵਾਈ ਜਿਹੜੀ ਸਰ ਅੰਦਰੋਂ ਮਿਲੇਗੀ।
ਕੁਛ ਨਹੀਂ ਮਿਲਦਾ ਭਾਅ ਜੀ, ਕੁਛ ਨਹੀਂ ਮਿਲਦਾ। ਸਿਰਫ ਜਿਨ੍ਹਾਂ ਦੇ ਕੋਲ ਕਾਰਡ ਬਣਿਆ ਮਾੜੀ ਮੋਟੀਆਂ ਉਹਨਾਂ ਨੂੰ ਗਲੂਕੋਸ ਲਾਈ ਜਾਂਦੇ ਆ, ਕੋਈ ਮੈਡੀਸਨ ਤਾਂ ਦਿੰਦੇ ਹੀ ਨਹੀਂ। ਆਹ ਦੇਖੋ, ਅੱਠ ਦਿਨ ਦਾ ਬੰਦਾ ਪਿਆ ਜੀ, ਇਹਨਾਂ ਨੂੰ ਅੱਜ ਤੱਕ ਕੋਈ ਪੇਨ ਕਿਲਰ ਤੋਂ ਇਲਾਵਾ ਕੋਈ ਦਵਾਈ ਨਹੀਂ ਦਿੱਤੀ ਇਹਨਾਂ ਨੇ। ਜ਼ਖਮ ਪੂਰੇ ਇਹਨਾਂ ਨੇ ਗਲੇ ਪਏ ਨੇ, ਪੀਕ ਪਈ ਆ, ਰੇਸਾ ਪਿਆ ਹੋਇਆ, ਕੋਈ ਇੱਥੇ ਪੁੱਛ ਗਿੱਛ ਨਹੀਂ ਹੈਗੀ। ਬਿਲਕੁਲ ਸਰਵਿਸ ਜ਼ੀਰੋ ਹੈ ਪੰਜਾਬ ਸਰਕਾਰ ਦੀ।
ਕਹਿਣਾ ਚਾਹੁੰਦੇ ਤੁਸੀਂ ਯਾਰ, ਏਸੀ ਚੱਲਦੇ ਵਾ, ਹਵਾ ਕੀ ਇਲਾਜ ਕਰਾਉਣ ਪਹੁੰਚੇ?
ਹਾਂਜੀ, ਨਹੀਂ ਚੱਲਦੇ ਭਾਅ ਜੀ, ਬੰਦ ਕੀਤੇ ਹੋਏ ਆ।
ਕਿਸ ਤਰ੍ਹਾਂ ਦੀ ਸਹੂਲਤ ਮਿਲਦੀ ਤੁਹਾਨੂੰ ਸਰਕਾਰੀ?
ਕੋਈ ਸਹੂਲਤ ਨਹੀਂ, ਦਵਾਈ ਬਾਹਰੋਂ ਮੰਗਵਾਉਣੀ ਪੈਂਦੀ। ਜਿਹੜੀ ਮਹਿੰਗੀ ਦਵਾਈ ਲਿਖ ਦਿੰਦੇ ਪਰਚੀ 'ਤੇ, ਪਰਚੀ ਬਾਹਰੋਂ ਦਵਾਈ ਮੈਡੀਕਲ ਤੋਂ ਲਿਆਓ ਜਾਓ।
ਠੀਕ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕਿ ਦਵਾਈ ਸਾਨੂੰ ਇੱਥੋਂ ਮਿਲੇ, ਦਸ ਦਿਨ ਹੋ ਗਏ ਇੱਥੇ ਪਿਆ ਨੂੰ, ਵੱਢ ਟੁੱਕ ਹੋਈ ਹੈ, ਨਾ ਪੁਲਿਸ ਨੇ ਕਾਰਵਾਈ ਕੀਤੀ, ਨਾ ਕੋਈ ਲੈਣਾ ਨਾ ਕੋਈ ਦੇਣਾ।
ਡਾਕਟਰ ਵੇਖਦੇ?
ਡਾਕਟਰ ਨੇ ਲਿਖਤਾ ਮਾੜਾ ਮੋਟਾ ਜੋ ਵੀ ਹੈ ਵਾ, ਸੱਟ ਸੁੱਟ ਲਿਖੀ, ਪੁਲਿਸ ਵਾਲਾ ਆਇਆ ਕੋਈ ਨਹੀਂ ਹਜੇ ਤੱਕ, ਦਸ ਦਿਨ ਹੋ ਗਿਆ, ਸੋਲਾਂ ਤਰੀਕ ਦੇ ਆਏ ਹਾਂ। ਬਸ।
ਭਾਈ, ਕਿਸ ਤਰ੍ਹਾਂ ਦੀ ਸਹੂਲਤ ਮਿਲਦੀ ਤੁਹਾਨੂੰ ਇੱਥੇ? ਹਾਂਜੀ।
ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਇਹ ਸਰਕਾਰੀ ਹੋਸਪਿਟਲ ਜਿਹੜੇ ਨੇ ਬੰਦ ਕਰ ਦੇਣੇ ਚਾਹੀਦੇ ਆ ਜੀ, ਕਿਉਂਕਿ ਸਰਕਾਰ ਜਿਹੜੀ ਆ ਜਦੋਂ ਵੋਟਾਂ ਆਉਂਦੀ ਆ ਉਦੋਂ ਸਾਰੇ ਕਹਿੰਦੇ ਆ ਕਿ ਅਸੀਂ ਇਹ ਕਰਾਂਗੇ, ਇਹ ਕਰਾਂਗੇ, ਕੋਈ ਨਹੀਂ ਕਰਦਾ। ਵੋਟਾਂ ਲੈਣ ਦੀ ਵਾਰੀ ਹੱਥ ਵੀ ਜੋੜਦੇ ਆ, ਪੈਰ ਵੀ ਫੜਦੇ ਆ, ਵੋਟਾਂ ਲੈਣ ਤੋਂ ਬਾਅਦ ਬਸ ਕੋਈ ਸੁਣਵਾਈ ਨਹੀਂ ਹੈ। ਸਰਕਾਰੀ ਹੋਸਪਿਟਲ ਮੇਰੇ ਹਿਸਾਬ ਨਾਲ ਤਾਂ ਬੰਦ ਕਰ ਦੇਣੇ ਚਾਹੀਦਾ ਜੀ। ਕਿਸੇ ਨੂੰ ਕੋਈ ਕੇਅਰ ਨਹੀਂ ਹੈ ਇੱਥੇ। ਜਾ ਕੇ ਲੈਟਰਿੰਗ ਬਾਥਰੂਮਾਂ ਦੇ ਹਾਲ ਵੇਖੋ, ਚੰਗਾ ਭਲਾ ਬੰਦਾ ਇੱਥੇ ਮਰੀਜ਼ ਹੋ ਜਾਂਦਾ ਜੀ।
ਡਾਕਟਰ ਵਗੈਰਾ ਦਵਾਈਆਂ ਬਾਹਰੋਂ ਮਿਲਦੀਆਂ ਤੇ ਜਾਂ ਅੰਦਰੋਂ ਮਿਲਦੀਆਂ?
ਦੇਖੋ ਜੀ, ਦਵਾਈਆਂ ਜਿਹੜੀਆਂ ਤਾਂ ਨਾਰਮਲ ਨੇ ਉਹ ਤਾਂ ਇੱਥੋਂ ਮਿਲ ਜਾਂਦੀਆਂ ਅਤੇ ਜਿਹੜੀਆਂ ਮਹਿੰਗੀਆਂ ਨੇ ਉਹ ਬਾਹਰ ਸਟੋਰਾਂ 'ਚੋਂ ਲਿਖ ਕੇ, ਤੁਹਾਨੂੰ ਪਤਾ ਹੀ ਹੈ ਕਰਪਸ਼ਨ ਤਾਂ ਇੰਨੀ ਕੁ ਵੱਧ ਗਈ ਹੈ ਕਿ ਕੋਈ ਗੱਲ ਹੀ ਨਹੀਂ ਕਰਨ ਵਾਲੀ। ਵੱਢੀ ਖਾਣ ਡੇ ਆ, ਸਾਰੇ ਖਾਣ ਡੇ ਆ। ਜਾ ਕੇ ਸਟੋਰ 'ਚ ਵੀ, ਸਟੋਰ ਵੀ ਇਹਨਾਂ ਨੇ ਉਹ ਲਏ ਦੇ ਨੇ ਵੀ ਜਿੱਥੋਂ ਇਹਨਾਂ ਨੂੰ ਕੁਛ ਨਾ ਕੁਛ ਮਿਲ ਜਾਣਾ।
ਡਾਕਟਰ ਆਉਂਦੇ ਵੇਖਣ?
ਹਾਂਜੀ।
ਹੋ ਗਿਆ ਅੱਧਾ ਘੰਟਾ ਹੋ ਗਿਆ ਆਏ ਨੂੰ। ਇੱਕ ਡਾਕਟਰ ਆਇਆ ਸੀ, ਉਹ ਦੇਖ ਕੇ ਆਇਆ ਗਿਆ ਸੀ, ਜਿਹਨੇ ਰਿਪੋਰਟ ਦੇਖੀ ਹੈ। ਹਾਂਜੀ, ਤੇ ਦਵਾਈ ਦਿੱਤੀ ਉਹਨੂੰ ਦੋ ਸੌ ਰੁਪਈਏ ਦੀ, ਤੇ ਉਹਲੇ ਦਾ ਕੋਈ ਹੋਰ ਡਾਕਟਰ ਦੇਖਣ ਹੀ ਨਹੀਂ ਆਇਆ, ਤੇ ਫਿਰ ਇੱਥੇ ਕੀ ਕਰਨਾ ਸੀ? ਆਹ,
ਪਤਾ ਏਸੀ ਚੱਲਦੇ ਪਏ ਇੱਥੇ?
ਮੈਨੂੰ ਤਾਂ ਲੱਭੇ ਨਹੀਂ ਕਰਦੇ ਏਸੀ ਚੱਲਦੇ। ਤੁਹਾਨੂੰ ਵੀ ਲੱਭੇ ਕਰਦੇ ਨੇ, ਹੈ ਕੋਈ ਏਸੀ?
ਬੰਦ ਪਏ ਨੇ।
ਆਹੋ, ਤੇ ਫੇਰ।
ਮਰੀਜ਼ ਦੇ ਹਾਲਾਤ ਤੇ ਮਾੜੇ ਸੀ, ਮਤਲਬ ਲੱਤ ਵਿੱਚ ਸਾਰਾ ਪ੍ਰੋਬਲਮ ਸੀ ਇਹਨਾਂ ਦੇ, ਉਹ ਕਰਾਉਣ ਵਾਸਤੇ ਆਏ ਹਾਂ। ਚਲੋ ਇਲਾਜ ਤੇ ਚੱਲਦਾ ਪਿਆ ਵਾ, ਪਰ ਗਰਮੀ ਬਹੁਤ ਜ਼ਿਆਦਾ ਵਾ, ਇੱਦਾਂ ਮੁਸ਼ਕਲ ਦਾ ਸਾਹਮਣਾ ਬੜਾ ਕਰਨਾ ਪੈਣ ਡਿਆ। ਏ ਸੀ ਖਰਾਬ ਆ ਸਰ, ਏ ਸੀ ਨਹੀਂ ਚੱਲਦੇ ਪਏ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਏ ਨੂੰ?
ਸਰ, ਤੀਸਰਾ ਦਿਨ ਅੱਜ। ਹਾਂਜੀ।
ਤਿੰਨਾਂ ਦਿਨਾਂ ਚੱਲਿਆ ਏਸੀ ਮਾਸਾ ਵੀ?
ਮੈਂ ਕਿਹਾ ਭਾਅ ਜੀ ਬਿਲਕੁਲ ਨਹੀਂ ਜੀ, ਬਹੁਤ ਮਾੜੀ ਹਾਲਤ ਵਾ। ਹਾਂਜੀ।